ਇਟਲੀ ਵਿੱਚ ਆ ਕੇ ਸਮਾਜ ਸੇਵੀ ਕਾਰਜਾਂ ਨੂੰ ਅੰਜਾਮ ਦੇਣਾ ਬਹੁਤ ਔਖਾ ਆ, ਪਰ ਕੁਝ ਜੁਝਾਰੂ ਯੋਧੇ ਇਦਾਂ ਦੇ ਹਨ ਜਿਹੜੇ ਕਿ ਕੰਮਾਂ ਕਾਰਾਂ ਦੇ ਰੁਝੇਵਿਆਂ ਤੋਂ ਸਮਾਂ ਕੱਢਦੇ ਹੋਏ ਮਨੁੱਖਤਾ ਦੀ ਸੇਵਾ ਨੂੰ ਪਹਿਲਾਂ ਆਪਣਾ ਧਰਮ ਸਮਝਦੇ ਆ। ਮਾਨਵ ਸੇਵਾ ਪਰਮੋ ਧਰਮ, ਇਸੇ ਹੀ ਫਲਸਫੇ ਤੇ ਪਹਿਰਾ ਦੇ ਰਹੀ ਆ ਇਟਲੀ ਦੇ ਵਿੱਚ ਸਮਾਜ ਸੇਵੀ ਸੰਸਥਾ ਏਕ ਨੂਰ ਇੰਡੀਅਨ ਕਮਿਊਨਿਟੀ, ਜਿਹੜੀ ਕਿ ਲਾਸੀਓ ਸੂਬੇ ਦੇ ਵਿੱਚ ਸਮੇਂ-ਸਮੇਂ ਤੇ ਸਮਾਜ ਸੇਵੀ ਕਾਰਜਾਂ ਦੇ ਵਿੱਚ ਮੋਹਰੀ ਹੋ ਕੇ ਤੁਰਦੀ ਆ। ਕਦੇ ਇਹ ਸੰਸਥਾ ਕੋਵਿਡ ਦੇ ਨਾਲ ਜਿਹੜੇ ਪ੍ਰਭਾਵਿਤ ਲੋਕ ਆ, ਉਹਨਾਂ ਨੂੰ ਮੁਫਤ ਮਾਸਕ ਵੰਡਦੀ ਹੈ ਤੇ ਕਦੇ ਜਿਹੜੇ ਲੋਕ ਕੱਚੇ ਇੱਥੇ ਆ ਕੇ ਧੱਕੇ ਖਾਂਦੇ ਆ, ਉਹਨਾਂ ਦੀ ਮਦਦ ਕਰਦੀ ਹੈ। ਤੇ ਅੱਜ ਇਸ ਸੰਸਥਾ ਨੇ ਚੈੱਕ ਪੁਆਇੰਟ ਲਤੀਨਾ ਦੇ ਸਹਿਯੋਗ ਦੇ ਨਾਲ, ਥਿੰਦ ਪੈਲਸ ਬੋਰਗੋ ਸਬੋਦੀਆ ਦੇ ਸਹਿਯੋਗ ਦੇ ਨਾਲ ਉਚੇਚੇ ਤੌਰ ਤੇ ਇੱਕ ਖੂਨ ਜਾਂਚ ਕੈਂਪ ਲਾਇਆ ਹੈ, ਜਿਹਦੇ ਵਿੱਚ ਹੁਣ ਤੱਕ ਕਰੀਬ 150 ਦੇ ਨੇੜੇ ਤੇੜੇ ਭਾਰਤੀ ਭਾਈਚਾਰੇ ਦੇ ਲੋਕ ਫਾਇਦਾ ਲੈ ਚੁੱਕੇ ਆ। ਇਸ ਕੈਂਪ ਦੇ ਵਿੱਚ ਜਿੱਥੇ ਹੀਪਾਟਾਈਟਸ ਬੀ, ਸੀ ਤੇ HIV ਦਾ ਟੈਸਟ ਕੀਤਾ ਜਾ ਰਿਹਾ ਆ, ਉੱਥੇ ਹੀ ਇਸ ਸੰਸਥਾ ਵੱਲੋਂ ਹੋਰ ਵੀ ਕਈ ਤਰ੍ਹਾਂ ਦੇ ਸਮਾਜ ਸੇਵੀ ਕਾਰਜ ਕੀਤੇ ਜਾ ਰਹੇ ਆ। ਅਸੀਂ ਵਿਸਥਾਰਪੂਰਵਕ ਜਾਣਕਾਰੀ ਲੈਂਦੇ ਆ ਇਸ ਸੰਸਥਾ ਦੇ ਆਗੂਆਂ ਤੋਂ, ਜਿਹੜੇ ਕਿ ਸਾਡੇ ਨਾਲ ਇਸ ਵੇਲੇ ਮੌਕੇ ਆ। ਤੇ ਅਸੀਂ ਪੁੱਛਣਾ ਚਾਹੁੰਦੇ ਆ ਭਜਨ ਸਿੰਘ ਜੀ ਤੋਂ ਵੀ ਜਿਹੜੀ ਤੁਹਾਡੀ ਇਹ ਏਕ ਨੂਰ ਇੰਡੀਅਨ ਕਮਿਊਨਿਟੀ ਹੈ, ਇਹ ਹੋਰ ਕੀ ਕੀ ਸਮਾਜ ਸੇਵੀ ਕਾਰਜ ਕਰ ਰਹੀ ਹੈ ਤੇ ਅੱਜ ਦਾ ਜਿਹੜਾ ਕੈਂਪ ਲਾਇਆ ਤੁਸੀਂ, ਇਹਦਾ ਮੇਨ ਕੀ ਮਕਸਦ ਹੈ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਦੋਂ ਅਸੀਂ ਇਟਲੀ ਦੇ ਵਿੱਚ ਆਏ ਤੇ ਇੱਥੇ ਦੇਖਿਆ ਕਿ ਲੋਕਾਂ ਨਾਲ ਬਹੁਤ ਧੱਕੇਸ਼ਾਹੀ ਹੁੰਦੀ ਸੀ, ਲੋਕੀ ਬੇਆਸਰਾ ਜਿਹਾ ਮਹਿਸੂਸ ਕਰਦੇ ਸੀ, ਜਿਹਦੇ ਕਰਕੇ ਇਹ ਕਾਰਜ ਨੂੰ ਮੈਂ ਜੋ ਛੋਟੇ ਲੈਵਲ ਤੇ ਫੜਿਆ ਸੀ 2003 ਚ, 7 ਦੇ ਵਿੱਚ ਜਾ ਕੇ ਜਿਹੜਾ ਪੂਰਾ ਕੰਮ ਹੈ ਪਤਾ ਲੱਗ ਗਿਆ ਵੀ ਕਿੱਦਾਂ ਕਰਨਾ, ਕਿੱਥੇ ਮਿਲਣਾ, ਕਿੱਦਾਂ ਇਹ ਆਪਣੇ ਲੋਕਾਂ ਦੇ ਆਪਾਂ ਸਹਿਯੋਗ ਕਰ ਸਕਦੇ ਹਾਂ।
ਜੀ। ਓਕੇ। ਜੀ।
2007 ਦੇ ਵਿੱਚ ਜਾ ਕੇ ਫਿਰ ਲਤੀਨਾ 'ਚ ਆਪਾਂ ਇੱਕ ਨੂਰ ਇੰਡੀਅਨ ਕਮਿਊਨਿਟੀ ਸੰਸਥਾ ਜਿਹੜੀ ਆਪਾਂ ਰਜਿਸਟਰ ਕਰਾਈ। ਉਸ ਤੋਂ ਬਾਅਦ ਫਿਰ ਜਾ ਕੇ ਜ਼ਿਆਦਾ ਜਿੱਦਾਂ ਲੋਕਾਂ ਦੇ ਪੇਪਰ ਖਰਾਬ ਹੋ ਜਾਣੇ, ਉਹਨਾਂ ਨੂੰ ਬੋਲੀ ਨਹੀਂ ਸੀ ਆਉਂਦੀ, ਉਹਨਾਂ ਕੋਲ ਵੀ ਵਕੀਲਾਂ ਨੂੰ ਪੈਸੇ ਦੇਣ ਨਹੀਂ ਸੀ ਹੁੰਦੇ, ਤੇ ਰੋਮਾ ਤੋਂ ਸੱਦ ਕੇ ਲਤੀਨਾ ਤੋਂ ਜਿਹੜੇ ਫ੍ਰੀ ਵਕੀਲ ਉਹਨਾਂ ਨੂੰ ਪ੍ਰੋਵਾਈਡ ਕਰਾਏ ਤੇ ਉਹਨਾਂ ਨੂੰ ਜਿਹੜੇ ਆਪਾਂ ਹੁਣ ਤੱਕ ਪੇਪਰ ਵੀ ਦਵਾਏ। ਉਸ ਤੋਂ ਬਾਅਦ ਫਿਰ ਕੋਵਿਡ ਦੀ ਮਾਰ ਪੈ ਗਈ, ਉਦੋਂ ਬਹੁਤ ਜ਼ਿਆਦਾ ਇੱਥੇ ਹਾਲਾਤ ਮਾੜੇ ਸੀ, ਕਈਆਂ ਨੂੰ ਬੋਲੀ ਨਹੀਂ ਸੀ, ਕਈਆਂ ਨੂੰ ਮਕਸੀਨੇ ਨਹੀਂ ਸੀ ਲੱਭਦੇ, ਜਿਹੜੇ ਥੱਲੜੇ ਲੈਵਲ ਦੇ ਤ੍ਰਿਆਣ ਲੋਕ ਸੀ ਉਹਨਾਂ ਨੂੰ ਨਹੀਂ ਸੀ ਲੱਭਦੇ। ਫਿਰ ਸਾਨੂੰ ਮਾਰਕ ਮਜ਼ੋਲੋ ਟੱਕਰਿਆ, ਉਹਨੇ ਕਿਹਾ ਵੀ ਮੈਂ ਤੁਹਾਨੂੰ ਬਾਹਰਲੀ ਕੰਪਨੀ ਤੋਂ ਮਕਸੀਨਾ ਮਿਲਦੇ ਨੇ, ਤੁਹਾਨੂੰ ਪ੍ਰੋਵਾਈਡ ਕਰਾਉਣਾ, ਪਰ ਤੁਸੀਂ ਜਾ ਕੇ ਘਰ ਘਰ ਵੰਡ ਸਕਦੇ ਹੋ। ਉਹ ਟਾਈਮ ਫਿਰ ਮਾਰਕ ਮਜ਼ੋਲੋ ਤੇ ਅਸੀਂ ਜਿਹੜੀ ਇੰਡੀਅਨ ਕਮਿਊਨਿਟੀ ਦੇ ਮੈਂਬਰ ਭਾਜੀ ਗੁਰਵਿੰਦਰ ਸਿੰਘ ਜੀ ਜੋ ਵਾਈਸ ਪ੍ਰੈਜ਼ੀਡੈਂਟ ਨੇ, ਰਲ ਕੇ ਇੱਕ ਨਾਸਰ ਵੀ ਪਾਕਿਸਤਾਨੀ ਉਹਦੇ ਮੇਰੇ ਨਾਲ ਲੱਗ ਕੇ ਅਸੀਂ ਪੂਰਾ 2-1.5 ਮਹੀਨਾ ਪਹਿਲਾਂ 25,000 ਵੈਕਸੀਨਾਂ ਵੰਡਿਆ ਸੀ ਆਪਣੇ ਲੋਕਾਂ ਨੂੰ। ਉਸ ਤੋਂ ਬਾਅਦ ਇੱਕ ਸਾਨੂੰ ਕੰਪਨੀ ਨੇ 90,000 ਦਿੱਤਾ, ਜਿਹਦੇ ਵਿੱਚੋਂ 30-35 ਹਜ਼ਾਰ ਫਿਰ ਦੁਬਾਰਾ ਵੰਡਿਆ।
ਬਹੁਤ ਵਧੀਆ ਕਾਰਜ ਆ। ਤੇ ਕੀ ਇਹਨਾਂ ਕਾਰਜਾਂ ਦੇ ਲਈ ਜਿਹੜੇ ਤੁਸੀਂ ਸਮਾਜ ਸੇਵੀ ਕਾਰਜ ਕਰ ਰਹੇ ਆ, ਪਹਿਲਾਂ ਵੀ ਤੁਸੀਂ ਦੱਸ ਰਹੇ ਮਾਸਕ ਵੰਡੇ ਆ ਤੇ ਹੁਣ ਵੀ ਜਿਹੜਾ ਅੱਜ ਦਾ ਇਹ ਕੈਂਪ ਲੱਗਾ ਆ, ਇਹ ਤੇ ਖਰਚਾ ਤਾਂ ਹੈ, ਤੇ ਇਹ ਜਿਹੜਾ ਖਰਚਾ ਆ ਕੀ ਤੁਹਾਨੂੰ ਕੋਈ ਇਟਾਲੀਅਨ ਸੰਸਥਾ ਪ੍ਰੋਵਾਈਡ ਕਰਵਾ ਰਹੀ ਹੈ, ਦੇ ਰਹੀ ਹੈ, ਜਾਂ ਫਿਰ ਸਾਰੇ ਸਾਥੀ ਰਲ ਕੇ ਕਰ ਰਹੇ ਆ?
ਇੱਦਾਂ ਕਿ ਜਿਹੜੇ ਤੇ ਛੋਟੇ ਮੋਟੇ ਕਿਸੇ ਨੂੰ ਗੱਡੀ ਤੇ ਜਾਣਾ ਜਾਂ ਵਕੀਲ ਲੈ ਕੇ ਜਾਣਾ, ਉਹ ਤਾਂ ਮੈਂ ਆਪਣੇ ਵੱਲੋਂ ਜ਼ਰੂਰ ਖਰਚਦਾ, ਪਰ ਜਿਹੜਾ ਥਿੰਦ ਪੈਲਸ ਦਾ ਜੇ ਇਹ ਸਾਰਾ ਪ੍ਰਬੰਧ ਹੈ, ਮੇਰੇ ਤੋਂ 1 ਰੁਪਈਆ ਨਹੀਂ ਲਿਆ ਇਹਨਾਂ ਨੇ।
ਜੀ।
ਮੈਂ ਕਿਹਾ ਮੈਂ ਵੀ ਸਹਿਯੋਗ ਪਾਵਾਂ, ਭਾਜੀ ਕਹਿੰਦੇ ਨਹੀਂ, ਅੱਜ ਦਾ ਸਾਰਾ ਖਰਚਾ ਅਸੀਂ ਕਰਾਂਗੇ, ਜੋ ਚਾਹ ਪਕੌੜੇ ਜਿੰਨਾ ਵੀ ਡਾਕਟਰਾਂ ਦਾ ਖਰਚਾ, ਇਹਨਾਂ ਦਾ ਲੰਗਰ ਪਾਣੀ ਦਾ। ਵੱਡੀ ਗੱਲ ਇਹ ਕਿ ਜਿਹੜਾ ਅੱਜ ਦਾ ਉਹਨਾਂ ਨੇ ਪ੍ਰੋਗਰਾਮ ਕੈਂਸਲ ਕੀਤਾ, ਸਭ ਤੋਂ ਵੱਡੀ ਗੱਲ ਹੈ ਆਪਣਾ ਬਿਜ਼ਨਸ ਨੂੰ ਮੁੱਖ ਨਹੀਂ ਰੱਖਿਆ, ਇਨਸਾਨੀਅਤ ਨੂੰ ਮੁੱਖ ਰੱਖਿਆ, ਜਿਹਦੇ ਵਿੱਚ ਥਿੰਦ ਪੈਲਸ ਆਪਣੇ ਸੀਤਲ ਭਾਈ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਨਾਲ ਖੜ੍ਹ ਕੇ ਸਹਿਯੋਗ ਦੇ ਕੇ ਤੇ ਅੱਜ ਦਾ ਕਾਰਜ ਜਿਹੜਾ ਹੈ ਇਸੇ ਵਿੱਚ ਚਾੜਿਆ।
ਜੀ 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 ਬਹੁਤ ਵਧੀਆ ਕਾਰਜ ਕਰ ਰਹੀ ਹੈ ਇਹ ਸੰਸਥਾ, ਵਧਾਈ ਦੀ ਹੱਕਦਾਰ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਵੀ ਇਹ ਸੰਸਥਾ ਇਸੇ ਹੀ ਤਰ੍ਹਾਂ ਮਨੁੱਖਤਾ ਦੀ ਸੇਵਾ ਦੇ ਲਈ ਝੰਡੇ ਬੁਲੰਦ ਕਰਦੀ ਰਹੇਗੀ। ਕੈਮਰਾਮੈਨ ਅਜੇ ਦੇ ਨਾਲ jagbani ਟੀਵੀ ਲਈ ਮੈਂ ਦਲਵੀਰ ਕੈਂਥ, ਇਟਲੀ।